ਅੱਜ ਸਾਡੀ ਬੇਨਤੀ ਇਹ ਹੈ ਵੀ ਜੋ ਤੁਸੀਂ ਦੇਖ ਹੀ ਰਹੇ ਹੋਵੋਗੇ ਵੀ ਪਿਛਲੇ ਬੀਤੇ ਕਾਫੀ ਦਿਨਾਂ ਤੋਂ ਜੋ ਅਕਾਲੀ ਦਲ ਬਾਦਲ ਗਰੁੱਪ ਦਾ ਜੋ ਇੱਕ ਲੀਡਰ ਹੈ ਬਿਕਰਮਜੀਤ ਸਿੰਘ ਮਜੀਠੀਆ, ਉਹ ਸਾਡੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਜੋ ਪ੍ਰਧਾਨ ਨੇ, ਮੁੱਖ ਸੇਵਾਦਾਰ ਨੇ, ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਕਾਫੀ ਜ਼ਿਆਦਾ ਇੱਕ ਕੂੜ ਪ੍ਰਚਾਰ, ਇੱਕ ਫਾਲਸ ਨੈਰੇਟਿਵ ਜੋ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਤਕਰੀਬਨ ਦੋ ਸਾਲ ਹੋ ਚੁੱਕੇ ਨੇ, ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ, ਪੰਜਾਬ ਤੋਂ ਪੱਚੀ ਸੌ ਕਿਲੋਮੀਟਰ ਦੂਰ। ਇੰਡੀਅਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਹੋਣਾ ਹੈ ਵੀ ਕੋਈ ਜੋ ਕੋਈ ਇੱਕ ਪੋਲੀਟੀਕਲ ਲੀਡਰ ਹੈ, ਉਸ ਦੇ ਉੱਪਰ ਲਗਾਤਾਰ ਤੀਜੀ ਵਾਰ ਐਨਐਸਏ ਹੈ ਜੋ ਲੱਗੀ ਹੈ। ਇੰਡੀਅਨ ਹਿਸਟਰੀ ਦੇ ਵਿੱਚ ਇਹੋ ਜਿਹਾ ਕੋਈ ਐਗਜ਼ਾਮਪਲ ਨਹੀਂ ਹੋਇਆ। ਤੇ ਇਸ ਐਨਐਸਏ ਨੂੰ ਵਾਰ-ਵਾਰ ਜੋ ਫਾਲਸ ਗਰਾਊਂਡਸ ਬਣਾਏ ਜਾ ਰਹੇ ਨੇ, ਜੋ ਫੇਕ ਚੀਜ਼ਾਂ, ਫੇਕ ਨਿਊਜ਼ ਰਿਪੋਰਟਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਸ ਦੇ ਵਿੱਚ ਕੁਝ ਪੋਲੀਟੀਸ਼ੀਅਨਸ ਦਾ ਜੋ ਸਰਕਾਰ ਨਾਲ ਰਲ ਕੇ ਇਹ ਸਾਰਾ ਕੁਝ ਕਰ ਰਹੇ ਨੇ, ਕਿਉਂਕਿ ਮੇਨ ਆਬਜੈਕਟਿਵ ਇਸ ਸਮੇਂ ਕਿਸੇ ਵੀ ਪਾਰਟੀ ਦਾ, ਚਾਹੇ aam admi party ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਬਾਦਲ ਹੈ, ਚਾਹੇ ਭਾਜਪਾ ਹੈ, ਸਾਰਿਆਂ ਦਾ ਜ਼ੋਰ ਇੱਕੋ ਤਰੀਕੇ ਤੇ ਲੱਗਿਆ ਗਿਆ ਹੋਇਆ ਹੈ ਵੀ ਜੋ ਪੰਜਾਬ ਦੀ ਆਵਾਜ਼ ਹੈ, ਪੰਜਾਬ ਦੇ ਇਸ ਸਮੇਂ ਇੱਕ ਬੜੇ ਵੱਡੇ ਹੀਰੋ ਨੇ, ਕੌਮੀ ਨਾਇਕ ਨੇ, ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਖਾਤਰ ਪੰਜਾਬ 'ਚ ਇੱਕ ਅਜਿਹੀ ਹਨੇਰੀ ਚੱਲੀ ਵੀ ਮਾਝੇ ਤੋਂ ਲੈ ਕੇ ਤੇ ਮਾਲਵੇ ਤੱਕ ਦੋ ਮੈਂਬਰ ਪਾਰਲੀਮੈਂਟ ਜਿਤਾ ਦਿੱਤੇ, ਤੇ ਇੱਕ ਬੜੀ ਵੱਡਾ ਬਦਲਾਅ ਹੈ ਪੰਜਾਬ ਦੇ ਵਿੱਚ ਅਸਲ ਖੇਤਰੀ ਤੇ ਪੰਥਕ ਧਿਰ ਦਾ ਉਭਾਰ। ਤਾਂ ਇਹਨਾਂ ਪੋਲੀਟੀਸ਼ੀਅਨਸ ਦੇ ਵਿੱਚੋਂ ਇੱਕ ਹੈਗਾ ਬਿਕਰਮਜੀਤ ਸਿੰਘ ਮਜੀਠੀਆ। ਉਸ ਦੇ ਬਾਰੇ ਜੋ ਇੱਕ ਰੀਸੈਂਟ ਡਿਵੈਲਪਮੈਂਟ ਹੈ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜਿਹੜੇ ਇਹ ਗਰਾਊਂਡਸ ਦਿੱਤੇ ਗਏ ਨੇ ਤੇਈ ਅਪ੍ਰੈਲ ਤੋਂ ਬਾਅਦ, ਉਹਨਾਂ ਤੋਂ ਪਹਿਲਾਂ ਜੋ ਨਵੀਂ ਐਨਐਸਏ ਜਦੋਂ ਤੇਈ ਅਪ੍ਰੈਲ ਤੋਂ ਲਾਗੂ ਹੁੰਦੀ ਹੈ, ਉਸ ਤੋਂ ਪਹਿਲਾਂ ਇਹ ਆਪਦੇ ਸਾਥੀਆਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਦਾ ਹੈ, ਜਿਸ ਵਿੱਚ ਇਹ ਇਲਜ਼ਾਮ ਲਾਉਂਦਾ ਹੈ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਜੋ ਪਾਰਟੀ ਦੇ ਰਿਗਾਰਡਿੰਗ, ਹਾਲਾਂਕਿ ਅਸੀਂ ਇਸ ਚੀਜ਼ ਨੂੰ ਪੂਰਾ ਇਸ ਚੀਜ਼ ਨੂੰ ਆਬਜੈਕਟ ਕਰਦੇ ਹਾਂ, ਨਾ ਹੀ ਸਾਡਾ ਕਿਸੇ ਗਰੁੱਪ ਨਾਲ ਲੈਣ ਦੇਣ ਹੈ, ਨਾ ਹੀ ਕਿਸੇ ਚੈਟ ਨਾਲ ਲੈਣ ਦੇਣ ਹੈ, ਪਰ ਇਹ ਬੰਦੇ ਅਲੈਜ ਕਰਦੇ ਹੈ ਵੀ ਉਹਦੇ ਵਿੱਚ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਕੁਝ ਬੰਦਿਆਂ ਵੱਲੋਂ ਇਹਨਾਂ ਨੂੰ ਥ੍ਰੈਟਸ ਦਿੱਤੀਆਂ ਗਈਆਂ। ਤਾਂ ਇਸ ਚੀਜ਼ ਇਹਨਾਂ ਸਾਰੀਆਂ ਚੀਜ਼ਾਂ ਦਾ ਜੋ ਕ੍ਰੋਨੋਲੋਜੀ ਹੈ, ਸੀਰੀਜ਼ ਆਫ ਇਵੈਂਟਸ, ਮੈਂ ਤੁਹਾਨੂੰ ਦੱਸਦਾ ਹਾਂ ਵੀ ਜੋ ਇਹ ਬਿਕਰਮਜੀਤ ਸਿੰਘ ਮਜੀਠੀਆ ਹੈ, ਇਸ ਦੇ ਉੱਪਰ ਜੋ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਐਫ ਆਈ ਆਰ ਹੁੰਦੀ ਹੈ, ਐਫ ਆਈ ਆਰ ਨੰਬਰ ਦੋ, ਜੋ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਸ ਪਾਈਆਂ ਗਈਆਂ ਸੀ, ਤੇ ਉਸ ਤੋਂ ਬਾਅਦ ਇਹ ਸਾਰੀ ਚੀਜ਼ ਕਾਰਗੁਜ਼ਾਰੀ ਚ ਆਈ। ਜੋ ਪੰਜਾਬ ਦੇ ਬੜੇ ਇੱਕ ਮੈਂ ਕਹੂੰਗਾ ਇਮਾਨਦਾਰ ਆਈਪੀਐਸ ਅਫਸਰ ਨੇ ਹਰਪ੍ਰੀਤ ਸਿੰਘ ਸਿੱਧੂ, ਉਹ ਐਸਟੀਐਫ ਦੇ ਮੁਖੀ ਸਨ। ਉਹਨਾਂ ਨੇ ਇੱਕ ਜੋ ਸਟੇਟਸ ਰਿਪੋਰਟ ਹੈ, ਰਿਪੋਰਟ ਦਿੱਤੀ, ਜਿਸ ਦੇ ਵਿੱਚ ਕਾਫੀ ਬੰਦਿਆਂ ਦੇ ਨਾਮ ਆਏ, ਜਿਵੇਂ ਪਰਮਿੰਦਰ ਸਿੰਘ ਪਿੰਦੀ, ਬੌਬੀ ਅਜਨਾਲਾ, ਸਤਪ੍ਰੀਤ ਸੱਤਾ, ਹੋਰ ਜਿਹੜੇ ਮਨਿੰਦਰ ਸਿੰਘ ਔਲਖ, ਜਗਦੀਸ਼ ਭੋਲਾ। ਤੇ ਇਹਦੇ ਵਿੱਚ ਕੀ ਹੋਇਆ ਵੀ ਜੋ ਇਹ ਰਿਪੋਰਟ, ਸਟੇਟਸ ਰਿਪੋਰਟ ਮਾਨਯੋਗ High Court Punjab and Haryana High Court ਵਿੱਚ ਇਹ ਦਾਇਰ ਕੀਤੀ ਗਈ, ਜਿਹਦੇ ਵਿੱਚ ਇਹ ਆਇਆ ਬਿਆਨਾਂ ਦੇ ਵਿੱਚ ਵੀ ਜੋ ਸਤਪ੍ਰੀਤ ਸੱਤਾ ਹੈ ਤੇ ਜੋ ਬਿਕਰਮਜੀਤ ਸਿੰਘ ਮਜੀਠੀਆ ਹੈ, ਇਹ ਇਹ ਪਾਰਟਨਰਸ ਰਹੇ ਨੇ, ਇਹ ਕੈਮੀਕਲ ਸਪਲਾਈ ਕਰਦੇ ਰਹੇ ਨੇ। ਉਹ ਜਿਹੜਾ ਕੈਮੀਕਲ ਦਾ ਨਾਂ ਹੈ ਸਿਊਡੋ ਐਪਰੇਡਾਈਨ। ਤਾਂ ਉਸ ਤੋਂ ਬਾਅਦ ਬੜਾ ਚਰਚਿਤ ਵਿਸ਼ਾ ਰਿਹਾ ਹੈ। ਇਹ ਸਾਰਾ ਕੁਝ ਇਨਵੈਸਟੀਗੇਸ਼ਨ ਚ ਆ ਚੁੱਕਿਆ ਹੈ, ਸਟੇਟਸ ਰਿਪੋਰਟਾਂ ਹੈ। ਅਸੀਂ ਆਪਦੇ ਵੱਲੋਂ ਕੁਝ ਨਹੀਂ ਕਹਿ ਰਹੇ, ਜੋ ਮਾਨਯੋਗ ਹਾਈ ਕੋਰਟ ਦਾ ਆਰਡਰ ਹੈ ਉਸ ਦੇ ਬੇਸ ਤੇ ਕਰ ਰਹੇ। ਤਾਂ ਬੜਾ ਜ਼ਿਆਦਾ ਇਹ ਲੋਕਾਂ ਨੂੰ ਪਤਾ ਲੱਗਿਆ ਵੀ ਕਿਵੇਂ ਇਹ ਅਕਾਲੀ ਦਲ ਬਾਦਲ ਦੇ ਜਿਹੜੇ ਆਗੂ ਨੇ, ਇਹ ਨਸ਼ੇ ਦੀ ਤਸਕਰੀ ਵਿੱਚ ਨੇ। ਇਹਨਾਂ ਉੱਪਰ ਇਲਜ਼ਾਮ ਨੇ, ਚਾਰ ਚਾਰ ਮਹੀਨਿਆਂ ਦੀ ਜੇਲ੍ਹ ਕੱਟੀ ਹੈ, ਜੋ section twenty five of N D P S Act, harbouring drug peddlers ਜਾਂ offenders, section twenty seven A of N D P S Act, financing drug trade, and section twenty-nine of N D P S Act, ਜੋ conspiracy and abetment to commit offences under the N D P S Act। ਤਾਂ ਇਹ ਜਿਹੜੀ ਚੀਜ਼ ਹੈ, ਚਲੋ ਇਸ ਨੂੰ ਜੋ ਸਿੱਟਾਂ ਵੀ ਬਦਲੀਆਂ ਗਈਆਂ ਤੇ ਉਸ ਤੋਂ ਬਾਅਦ ਸਾਰਾ ਹੋਇਆ। ਤੇ ਉਸ ਤੋਂ ਬਾਅਦ ਜਿਹੜੀ ਘਟਨਾ ਘਟੀ ਉਹ ਹੈਗੀ ਹੈ ਅਗਸਤ ਦੋ ਹਜ਼ਾਰ ਬਾਈ ਦੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਉੱਪਰ ਆਏ ਤੇ ਉਹਨਾਂ ਨੇ ਜੋ ਪੰਜਾਬ ਦੇ ਵਿੱਚ ਬੜਾ ਜ਼ਿਆਦਾ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ ਵਜੋਂ ਉਹ ਆਏ, ਤਾਂ ਇੱਕ ਬੜੀ ਵਧੀਆ ਜੋ ਖਾਲਸਾ ਵਹੀਰ ਹੈ ਉਹ ਚਲਾਈ ਗਈ। ਕਿੰਨੇ ਨੌਜਵਾਨਾਂ ਨੇ ਜੋ ਤੁਸੀਂ ਦੇਖੋ ਵੀ ਨਸ਼ੇ ਤਿਆਗੇ ਤੇ ਅੰਮ੍ਰਿਤ ਛਕਿਆ। ਇੱਕ ਬੜਾ ਵਧੀਆ ਚੜ੍ਹਦੀ ਕਲਾ ਵਾਲਾ ਮਾਹੌਲ ਸੀ ਉਹ ਪੰਜਾਬ ਦੇ ਵਿੱਚ। ਤੇ ਜਾਇਜ਼ ਜਿਹੀ ਗੱਲ ਹੈ ਵੀ ਜਿਹੜੇ ਹੁਣ ਨਸ਼ੇ ਦੇ ਤਸਕਰ ਨੇ, ਡਰੱਗ ਪੈਡਲਰਸ ਨੇ, ਉਦੋਂ ਵੀ ਉੱਪਰ ਜਿਹੜੇ ਡਰੱਗ ਲਾਰਡਸ ਨੇ, ਜਿਹੜੇ ਐਨਡੀਪੀਐਸ ਦੇ ਪਰਚੇ ਵਿੱਚ, ਜਿਵੇਂ ਕਿ ਅਕਾਲੀ ਦਲ ਦਾ ਇਹ ਆਗੂ ਹੈ ਜੋ ਦੋਸ਼ੀ ਹੈ ਬਿਕਰਮਜੀਤ ਸਿੰਘ ਮਜੀਠੀਆ, ਇਹਨਾਂ ਨੂੰ ਅੰਦਰੋਂ ਹੋਇਆ ਵੀ ਆਖਿਰ ਕਿਉਂ ਜੋ ਇਹ ਨਸ਼ੇ ਦਾ ਵਪਾਰ ਹੈ ਇਹ ਸਾਰਾ ਘਟਦਾ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਇਸਨੇ ਜੋ ਨਿਰੰਤਰ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਬਿਆਨਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਮੀਡੀਆ ਵਿੱਚ। ਹਾਲਾਂਕਿ ਤੁਸੀਂ ਕੋਈ ਬਿਆਨ ਦੇਖ ਲਓ, ਭਾਈ ਅੰਮ੍ਰਿਤਪਾਲ ਸਿੰਘ ਨੇ ਬਾਈ ਨੇਮ ਕਦੇ ਇਸ ਬੰਦੇ ਨੂੰ ਕੁਝ ਕਿਹਾ ਹੋਵੇ? ਕਿਉਂਕਿ ਇਸ ਬੰਦੇ ਦਾ ਇੱਕ ਹੋਰ ਅਲਟੀਰੀਅਰ ਮੋਟਿਵ ਸੀ, ਇੱਕ ਹੋਰ ਉਹਦੀ ਮਨਸ਼ਾ ਸੀ, ਉਹ ਹੈਗੀ ਹੈ ਇਹਦੀ ਜਿਹੜੀ ਸਿਕਿਉਰਿਟੀ ਜੋ Z plus security ਇਹਨੂੰ ਮਿਲੀ ਹੋਈ ਸੀ, ਕਿਉਂਕਿ ਆਖਿਰ ਇਹ ਜੋ ਬਾਦਲ ਪਰਿਵਾਰ ਦਾ ਮੈਂਬਰ ਹੈ। ਤੇ ਉਸ ਸਿਕਿਉਰਿਟੀ ਤੋਂ ਬਾਅਦ ਜੋ ਪਰ ਜੋ ਪੂਰੀ ਫੁੱਲ ਫਲੈਜ ਬੰਦੇ ਹੈ ਉਹ ਨਹੀਂ ਸੀ ਦੇ ਰਹੇ।
ਤਾਂ ਇਸ ਨੇ ਸਭ ਤੋਂ ਪਹਿਲਾਂ ਸਾਡੇ ਕੋਲੋਂ ਲੈਟਰਾਂ ਜੋ ਮੌਜੂਦ ਹੈਗੀਆਂ ਨੇ, ਇਸ ਨੇ ਇਸ ਦਾ ਜਿਹੜਾ ਇੱਕ ਮੇਨ ਜੋ ਸਿਕਿਉਰਿਟੀ ਇੰਚਾਰਜ ਹੈ, ਉਸਨੇ ਉਨੱਤੀ ਨਵੰਬਰ ਦੋ ਹਜ਼ਾਰ ਬਾਈ ਨੂੰ ਸਭ ਤੋਂ ਪਹਿਲਾਂ ਜੋ ਏਡੀਜੀਪੀ ਸਿਕਿਉਰਿਟੀ ਨੂੰ ਇਹ ਐਪਲੀਕੇਸ਼ਨ ਲਿਖੀ ਵੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੋਂ ਖਤਰਾ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਕਦੇ ਇਸ ਦੇ ਉਲਟ ਬਿਆਨ ਵੀ ਨਹੀਂ ਦਿੱਤਾ। ਫਿਰ ਇਹ ਨਿਰੰਤਰ ਭਾਈ ਅੰਮ੍ਰਿਤਪਾਲ ਸਿੰਘ ਦੇ ਉਲਟ ਬਿਆਨਬਾਜ਼ੀ ਕਰਦਾ ਰਿਹਾ। ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਆਬਵੀਅਸ ਜਿਹੀ ਗੱਲ ਹੈ, ਜੋ ਕੱਦ ਹੈ, ਪਪੂਲੈਰਿਟੀ ਹੈ, ਬੜੀ ਹਾਈਟ ਤੇ ਪਹੁੰਚ ਗਈ। ਤੇ ਪਰ ਉਸ ਤੋਂ ਬਾਅਦ ਤੁਸੀਂ ਦੇਖਿਆ ਹੀ ਹੋਣਾ ਜਿਹੜਾ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ ਸੀ, ਉਹ ਸਾਰਾ ਹੋਇਆ। ਉਸ ਤੋਂ ਬਾਅਦ ਇਹਨੇ ਫਿਰ ਉਹ ਘਟਨਾ ਤੇਈ ਫਰਵਰੀ ਦੋ ਹਜ਼ਾਰ ਤੇਈ ਦੀ ਹੈ। ਉਸ ਤੋਂ ਬਾਅਦ ਉਸਨੇ ਇਸ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਅਠਾਈ ਫਰਵਰੀ ਦੋ ਹਜ਼ਾਰ ਤੇਈ ਨੂੰ ਜੋ ਏਡੀਜੀਪੀ ਸਿਕਿਉਰਿਟੀ ਨੇ, ਜੋ ਡੀਜੀਪੀ ਪੰਜਾਬ ਨੇ, ਉਹਨਾਂ ਨੂੰ ਇੱਕ ਲੈਟਰ ਲਿਖਿਆ ਵੀ ਮੈਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ। ਉਸ ਵਿੱਚ ਇਸ ਚੀਜ਼ ਦੀ ਮੰਗ ਕੀਤੀ ਗਈ, ਜਿਹੜੀਆਂ ਮੇਰੀਆਂ ਸਕਾਰਪੀਓ ਨੇ ਉਹ ਪੁਰਾਣੀਆਂ ਹੋ ਚੁੱਕੀਆਂ ਨੇ, ਪੰਜ ਪੰਜ ਲੱਖ ਚੱਲ ਚੁੱਕੀਆਂ ਨੇ, ਹੁਣ ਉਹ ਕਿਸੇ ਖਸਤਾ ਹਾਲਤ 'ਚ ਨੇ, ਤਾਂ ਮੈਨੂੰ ਨਵੀਆਂ ਗੱਡੀਆਂ ਦਿੱਤੀਆਂ। ਤਾਂ ਦੇਖੋ, ਇਸ ਬੰਦੇ ਦੀ ਮਨਸ਼ਾ ਹਮੇਸ਼ਾ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਵਰਤ ਕੇ, ਦੇਖੋ ਇਹ ਜਿਹੜੀਆਂ ਲੈਟਰਾਂ ਨੇ ਕੋਈ ਸਿਕਿਉਰਿਟੀ ਦੀ ਬਰੀਚ ਨਹੀਂ ਕਰ ਰਹੇ, ਕਿਉਂਕਿ ਇਸ ਸ਼ਖਸ ਨੇ ਇੱਕ ਸਿਵਲ ਰਿਟ ਪਟੀਸ਼ਨ ਗਿਆਰਾਂ ਸੌ ਨੱਬੇ ਦੋ ਹਜ਼ਾਰ ਪੱਚੀ ਇਹ ਮਾਨਯੋਗ ਹਾਈ ਕੋਰਟ ਵਿੱਚ ਦਾਇਰ ਕੀਤੀ ਹੈ ਤੇ ਜੋ ਵੀਰਵਾਰ ਨੂੰ ਇਸ ਦੀ ਪਹਿਲੀ ਤਰੀਕ ਸੀ, ਤਾਂ ਉੱਥੇ ਵੀ ਇਹਦੇ ਜਿਹੜੇ ਵਕੀਲ ਸਾਹਿਬਾਨ ਸੀ ਉਹਨਾਂ ਨੇ ਇਹ ਚੀਜ਼ ਉੱਥੇ ਗੱਲ ਆਖੀ ਕੋਰਟ ਦੇ ਵਿੱਚ ਵੀ ਜੋ ਵੀਹ ਇੱਕੀ ਅਪ੍ਰੈਲ ਨੂੰ ਜੋ ਚੈਟਾਂ ਵਾਇਰਲ ਹੋਈਆਂ ਨੇ, ਤਾਂ ਉਹਦੇ ਵਿੱਚ ਵੀ ਕਿਹਾ ਵੀ ਇਹਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ। ਤਾਂ ਦੇਖੋ, ਇਹ ਸਾਰਾ ਕੁਝ ਰਿਕਾਰਡ ਦਾ ਪਾਰਟ ਹੈ। ਰਿਟ ਪਟੀਸ਼ਨਸ ਦੇ ਵਿੱਚ ਜੋ ਇਹਦੇ ਬਿਕਰਮਜੀਤ ਸਿੰਘ ਮਜੀਠੀਆ ਦੇ ਦਾਅਵੇ ਨੇ, ਇਹ ਰਿਕਾਰਡ ਤੇ ਆਏ ਹੋਏ ਨੇ। ਇਸ ਦਾ ਸਾਰਾ ਕੁਝ ਹੀ ਜੋ ਜਨਤਕ ਹੈ, ਜੋ ਔਨ ਰਿਕਾਰਡ ਹੈ ਵੀ ਕਿਵੇਂ ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਵਰਤ ਕੇ ਇਹ ਜੋ ਸਿਕਿਉਰਿਟੀ ਲੈਣ ਦਾ ਇਹ ਬਹੁਤ ਜ਼ਿਆਦਾ ਜੋ ਹੈਗਾ ਇਹ ਇੱਛੁਕ ਹੈ ਬੰਦਾ। ਉਹ ਜਿਹੜੀਆਂ ਚੈਟਾਂ ਵਾਇਰਲ ਕਰਨੀਆਂ ਜੋ ਫੇਕ ਹੈ, ਸਾਡੀ ਪਾਰਟੀ ਇਹ ਵੀ ਬਿਆਨ ਕਰਦੀ ਹੈ ਉਹਨਾਂ ਚੈਟਾਂ ਨਾਲ ਸਾਡਾ ਕੋਈ ਤਾਲੁਕਾਤ ਨਹੀਂ। ਹਾਲਾਂਕਿ ਸਾਡੀ ਪਾਰਟੀ ਇਸ ਚੀਜ਼ ਦਾ ਵੀ ਖੰਡਨ ਕਰਦੀ ਹੈ ਵੀ ਜੋ ਉਹ ਜਿਵੇਂ ਕਿ ਝੂਠੇ ਇਹ ਚੈਟਾਂ ਬਣਾ ਕੇ ਏ ਆਈ ਟੈਕਨੋਲੋਜੀ ਨਾਲ ਜਾਂ ਵੈਸੇ ਫੇਕ ਚੀਜ਼ਾਂ ਦੇ ਨਾਲ, ਤੇ ਜੋ ਚਾਰ ਪੰਜ ਹੋਰ ਬੇਕਸੂਰ ਨੌਜਵਾਨ ਨੇ, ਕੁਝ ਹੋਰ ਵੀਹ ਪੱਚੀ ਬੰਦੇ ਨੇ, ਉਹਨਾਂ ਨੂੰ ਵੀ ਜੋ ਯੂਏਪੀਏ ਲਾ ਕੇ ਅੰਦਰ ਕੀਤਾ ਗਿਆ। ਸਿਰਫ ਔਰ ਸਿਰਫ ਇੱਕੋ ਕੰਮ ਹੈ, ਉਹ ਹੈਗਾ ਇਸ ਬੰਦੇ ਦੀ ਜਿਹੜੀ ਇੱਛਾ ਦੀ ਪੂਰਤੀ, ਇੱਕ ਬੰਦੇ ਦੀ ਜੋ ਇੱਕ ਲਾਲਸਾ ਸਿਕਿਉਰਿਟੀ ਲੈਣ ਦੀ, ਉਸੇ ਲਾਲਸਾ ਦੀ ਪੂਰਤੀ ਦੇ ਵਿੱਚ ਜੋ ਇੰਨੇ ਜ਼ਿਆਦਾ ਵੀਹ ਪੱਚੀ ਨੌਜਵਾਨਾਂ ਉੱਪਰ ਧੱਕਾ ਹੋਇਆ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਐਨ ਐਸ ਏ ਵਧੀ ਹੈ, ਤਾਂ ਉਸ ਚੀਜ਼ ਦਾ ਵੀ ਬੜਾ ਮਾੜਾ ਹੋਇਆ ਹੈ। ਤੇ ਬਾਕੀ ਜਿਹੜੀ ਸਾਡੀ ਪਾਰਟੀ ਦਾ ਇਹੀ ਜੋ ਸਟੈਂਡ ਹੈ ਵੀ ਦੇਖੋ, ਇਹੋ ਜਿਹੇ ਜਿਹੜੇ ਬੰਦੇ ਨੇ ਜ਼ਿਆਦਾਤਰ ਝੂਠ ਬੋਲ ਕੇ ਭਾਈ ਅੰਮ੍ਰਿਤਪਾਲ ਸਿੰਘ ਵਿਰੁੱਧ ਜਿਹੜੀਆਂ ਉਹ ਆਡੀਓ ਨੇ ਜੋ ਏ ਆਈ ਨਾਲ ਬਣਾਈਆਂ ਗਈਆਂ ਨੇ, ਜਿਨ੍ਹਾਂ ਦਾ ਕੋਈ ਦੇਖੋ ਆਪਾਂ ਆਮ ਦੀ ਪਰਿਭਾਸ਼ਾ ਵਿੱਚ ਦੇਖੀਏ, ਉਹ ਆਵਾਜ਼ ਦੇ ਜਿਹੜੇ ਨੋਟਸ ਹੁੰਦੇ ਨੇ, ਜਿਹੜੀ ਵੌਇਸ ਦਾ ਵੋਲਿਊਮ ਹੈ ਉਹੀ ਮੈਚ ਨਹੀਂ ਖਾ ਰਹੀ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆਵਾਜ਼ ਹੈ ਤੁਸੀਂ ਸਾਰਿਆਂ ਨੇ ਸੁਣੀ ਹੈ, ਉਹ ਕਿਸੇ ਹੋਰ ਤਰੀਕੇ ਦੀ ਹੈ, ਪਿੱਚ ਵੱਖਰੀ ਹੈ ਉਹਦੀ, ਉਹਦਾ ਜਿਹੜੀ ਭਾਰੀ ਹੈ ਆਵਾਜ਼, ਪਰ ਜਿਹੜੀ ਆਡੀਓ ਵਿੱਚ ਆਵਾਜ਼ ਸੁਣਾਈ ਜਾ ਰਹੀ ਹੈ ਉਹ ਵੀ ਬਿਲਕੁਲ ਹੀ ਫਰਕ ਹੈ। ਤਾਂ ਇਹ ਸਭ ਇੱਕ ਫੇਕ ਤਰੀਕੇ ਨਾਲ ਬਣਾਇਆ ਗਿਆ ਹੈ, ਸਿਰਫ ਔਰ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਰਨ ਕਰਕੇ। ਜੋ ਵਿਸਾਖੀ ਦਾ ਇਕੱਠ ਸੀ ਤੇਰਾਂ ਅਪ੍ਰੈਲ ਤਲਵੰਡੀ ਸਾਬੋ ਦੀ ਧਰਤੀ ਉੱਪਰ, ਉੱਥੇ ਬਹੁਤ ਜ਼ਿਆਦਾ ਇਕੱਠ ਹੋਇਆ। ਸਾਰੀ ਕੌਮ ਨੇ, ਸਾਰੇ ਪੰਜਾਬ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਐਲਾਨਿਆ ਵੀ ਮੁੱਖ ਮੰਤਰੀ ਬਣਨਗੇ। ਉਸੇ ਚੀਜ਼ ਤੋਂ ਈਰਖਾ ਖਾਂਦੇ ਹੋਇਆਂ ਉਹ ਜੇ ਇਹ ਸਾਰਾ ਕੁਝ ਹੋ ਰਿਹਾ ਹੈ। ਇਸ ਰਿਟ ਪਟੀਸ਼ਨ ਦੇ ਵਿੱਚ ਵੀ ਜੋ ਸਰਕਾਰ ਨੂੰ ਜਵਾਬ ਤਲਬੀ ਹੋਈ ਹੈ ਮਾਨਯੋਗ ਹਾਈ ਕੋਰਟ ਨੂੰ, ਪਰ ਸਾਨੂੰ ਉਮੀਦ ਹੈ ਵੀ ਜੋ ਸਾਨੂੰ ਲੱਗ ਵੀ ਰਿਹਾ ਹੈ ਵੀ ਜੋ ਸਰਕਾਰ ਦਾ ਜਿਹੜਾ ਜਵਾਬ ਹੋਊਗਾ ਇਸ ਰਿਟ ਪਟੀਸ਼ਨ ਵਿੱਚ, ਬਿਕਰਮਜੀਤ ਸਿੰਘ ਮਜੀਠੀਆ ਨੂੰ ਸਿਕਿਉਰਿਟੀ ਦਿਵਾਉਣ ਵਾਲੀ ਰਿਟ ਪਟੀਸ਼ਨ ਦੇ ਵਿੱਚ, ਉਹ ਇਸ ਦੇ ਹੱਕ ਦਾ ਹੋਊਗਾ, ਕਿਉਂਕਿ ਇਸ ਸਮੇਂ ਇਹ ਜਿਹੜਾ ਸਰਕਾਰ ਦੇ ਨਾਲ ਹਮ ਸਫਰ ਹੋ ਕੇ ਇਹ ਚੱਲ ਰਿਹਾ ਹੈ। ਜਿਹੜੀ ਵੀ ਕੋਈ ਤਫਤੀਸ਼ ਹੈ, ਸਾਨੂੰ ਨਹੀਂ ਪਤਾ ਭਾਈ ਅੰਮ੍ਰਿਤਪਾਲ ਸਿੰਘ ਦੇ, ਹਾਲਾਂਕਿ ਜਿਹੜੇ ਸਾਥੀ ਕੋਈ ਜੇਲ੍ਹ ਵਿੱਚ ਵੀ ਨੇ ਉਹਨਾਂ ਨੇ ਵੀ ਇਹ ਗੱਲ ਆਖੀ, ਅਸੀਂ ਕੋਈ ਇਹੋ ਜਿਹੀ ਸਰਕਾਰ ਨੂੰ ਕੋਈ ਬਿਆਨ ਨਹੀਂ ਦਿੱਤਾ, ਪਰ ਫਿਰ ਵੀ ਜਿਹੜੀ ਕੋਈ ਇੱਕ ਕੇਸ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਚਾਹੇ ਅਜਨਾਲਾ ਕਾਂਡ 'ਚ ਕੀ ਕਿਸੇ ਨੇ ਬਿਆਨ ਦਿੱਤਾ, ਉਹ ਜਿਹੜੀ ਤਫਤੀਸ਼ ਹੋਣੀ ਚਾਹੀਦੀ ਹੈ ਉਹ ਸਰਕਾਰ ਕੋਲੇ ਪਿੱਛੋਂ ਪਹੁੰਚਦੀ ਹੈ, ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਕੋਲ ਪਹੁੰਚਦੀ ਹੈ। ਇੱਥੋਂ ਇਹ ਗੱਲ ਸਾਬਤ ਹੋ ਰਹੀ ਹੈ ਵੀ ਇਹਨਾਂ ਨੇ ਸਮਝੌਤਾ ਕੀਤਾ ਹੋਇਆ ਸਰਕਾਰ ਨਾਲ। ਜੇ ਕੋਈ ਆਡੀਓ ਰਿਕਾਰਡਿੰਗ ਕੇਸ ਪ੍ਰਾਪਰਟੀ ਦਾ ਪਾਰਟ ਹੈ ਤਾਂ ਉਹ ਇਹਦੇ ਕੋਲੇ ਕਿਵੇਂ ਸਾਰਿਆਂ ਨਾਲੋਂ ਪਹਿਲਾਂ ਆਉਂਦਾ ਜਿਹੜਾ ਸੀਲਡ ਕਵਰ ਵਿੱਚ ਹੈ, ਤਾਂ ਇਸ ਦਾ ਸਮਝੌਤਾ ਹੋਇਆ ਹੋਇਆ ਹੈ। ਇਸ ਰਿਟ ਪਟੀਸ਼ਨ ਦੇ ਵਿੱਚ ਵੀ ਜੋ ਸਰਕਾਰ ਦਾ ਜਵਾਬ ਹੋਊਗਾ ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਪੱਖੀ ਹੋਊਗਾ, ਕਿਉਂਕਿ ਇਹ ਸਮਝੌਤਾ ਕਰਕੇ aam admi party ਦੀ ਸਰਕਾਰ ਨਾਲ ਚੱਲ ਰਿਹਾ ਹੈ। ਇੱਕੋ ਮਨਸ਼ਾ ਹੈ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰਕੁਸ਼ੀ ਕਰਨੀ, ਉਹਨਾਂ ਨੂੰ ਡਿਫੇਮ ਕਰਨਾ, ਪਰ ਇਹਨਾਂ ਦੇ ਜਿਹੜੇ ਇਹ ਦਾਅਵੇ ਨੇ, ਤਰੀਕੇ ਨੇ, ਮੈਂ ਕਹੂੰਗਾ ਸਾਰੇ ਫਲॉਪ ਹੋਣਗੇ। ਨਹੀਂ ਨਹੀਂ ਜੀ, ਦੇਖੋ ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਸੂਝਵਾਨ ਹੋ, ਸਿਆਣੇ ਹੋ, ਤੁਸੀਂ ਦੇਖੋ ਆਵਾਜ਼ ਆਪਾਂ ਕੋਈ ਭਾਈ ਅੰਮ੍ਰਿਤਪਾਲ ਸਿੰਘ ਦੀ ਵੈਸੇ ਕੋਈ ਸਪੀਚ ਜਾਂ ਇੰਟਰਵਿਊ ਤੁਹਾਡੇ ਕੋਲ ਕਿੰਨੀਆਂ ਪਈਆਂ ਹੋਣਗੀਆਂ, ਤੁਸੀਂ ਉਹ ਸੁਣ ਕੇ ਦੇਖ ਲਓ, ਜਾਂ ਉਸ ਤੋਂ ਬਾਅਦ ਉਸ ਵੀਡੀਓ ਨੂੰ ਆਵਾਜ਼ ਦਾ ਮੇਲ ਹੀ ਨਹੀਂ ਹੁੰਦਾ। ਨਹੀਂ ਨਹੀਂ ਦੇਖੋ ਜੀ, ਜਾਂਚ ਦੀ ਮੰਗ ਜਾਂ ਤਾਂ ਐ ਹੋਵੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਅਰੈਸਟ ਪੈ ਗਈ ਹੋਵੇ ਇਸ ਕੇਸ ਦੇ ਵਿੱਚ, ਅਸੀਂ ਕਹੀਏ ਪੈਂਹਠ ਬੀ ਦਾ ਸਰਟੀਫਿਕੇਟ ਲਿਆਓ। ਹੁਣ ਭਾਈ ਉਹਨਾਂ ਚਲਾਨ ਪੇਸ਼ ਹੋ ਚੁੱਕਿਆ ਹੈ ਜਿਸ ਦੇ ਵਿੱਚ ਉਹ ਕਥਿਤ ਆਡੀਓ ਕਹੀ ਜਾਂਦੀ ਹੈ ਜੋ ਹਰੀਨੌ ਕਤਲ ਕੇਸ ਹੈ, ਪਰ ਪੁਲਿਸ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਾਨਾ ਨੰਬਰ ਦੋ 'ਚ ਰੱਖਿਆ ਹੋਇਆ ਹੈ। ਅਸੀਂ ਅਦਾਲਤ 'ਚ ਕਿਵੇਂ ਕੋਈ ਅਰਜ਼ੀ ਦਾਇਰ ਕਰੀਏ ਜਦੋਂ ਤੱਕ ਅਰੈਸਟ ਹੀ ਨਹੀਂ ਪੈਂਦੀ ਭਾਈ ਅੰਮ੍ਰਿਤਪਾਲ ਸਿੰਘ ਦੀ?
ਜਦੋਂ ਅਰੈਸਟ ਪਊਗੀ, ਅਸੀਂ ਉਸ ਦੇ ਵਿੱਚ ਸਾਰੀ ਕਾਨੂੰਨੀ ਕਾਰਵਾਈ ਵੀ ਕਰਾਂਗੇ। ਨਹੀਂ, ਕੋਈ ਲੈਣਾ ਦੇਣਾ ਨਹੀਂ ਮਾਨ ਸਿੰਘ ਦਾ ਉਸ ਚੈਟ ਦੇ ਨਾਲ ਜੀ, ਨਾ ਕਿਤੇ ਉਹਨਾਂ ਜਿਹੜੇ ਸਕਰੀਨਸ਼ਾਟਸ ਵਾਇਰਲ ਹੋਏ ਨੇ ਉੱਥੇ ਮਾਨ ਸਿੰਘ ਦਾ ਕੋਈ ਨਾਂ ਹੈ ਜਾਂ ਕੋਈ ਉਹਨਾਂ ਦਾ ਨੰਬਰ ਹੈ, ਕੁਝ ਵੀ ਨਹੀਂ। ਅੱਜ ਦਾ ਮੇਨ ਆ ਰਿਟ ਪਟੀਸ਼ਨ ਲਿਆਉਣ ਦਾ ਇੱਕੋ ਕਾਰਨ ਸੀ ਵੀ ਜੋ ਮਜੀਠੀਆ ਨੇ ਉਹਨਾਂ ਦੀਆਂ ਗੱਡੀਆਂ ਦੇ ਟਾਇਰ ਵੀ ਘਸ ਚੁੱਕੇ ਨੇ ਸਰਕਾਰੀ ਦੇ, ਉਹ ਝੂਠੀਆਂ ਚੀਜ਼ਾਂ ਬਣਾ ਰਹੇ ਨੇ ਤਾਂ ਕਿ ਉਹਨਾਂ ਨੂੰ ਨਵੀਆਂ ਸਕਾਰਪੀਓ ਮਿਲ ਸਕੇ। ਗਿਆਰਾਂ ਗਨਮੈਨ ਰਹਿ ਚੁੱਕੇ ਐ, ਉਹ ਪੀਐਮ ਦੀ ਸਿਕਿਉਰਿਟੀ ਦੇ ਬਰਾਬਰ ਸੱਠ ਹੋ ਜਾਣ, ਇਹੀ ਉਹਨਾਂ ਦੀ ਮਨਸ਼ਾ ਹੈ। ਅਦਾਲਤ ਵਿੱਚ ਉਹਨਾਂ ਦਾ ਐਫੀਡੇਵਿਟ ਹੈ, ਜਿਹੜੀ ਰਿਟ ਹੈ ਨਾ ਜੀ, ਐਫੀਡੇਵਿਟ ਤੇ ਦਾਇਰ ਹੁੰਦੀ ਹੈ, ਤੁਹਾਨੂੰ ਪਤਾ ਹੈ। ਉਹਨਾਂ ਦਾ ਬਿਆਨ ਬਿਆਨ ਹੈ ਇਹ ਵੀ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ। ਦੋ ਤਿੰਨ ਸਾਲਾਂ ਤੋਂ ਕਹਿੰਦੇ ਆ ਰਹੇ ਆ, ਭਾਈ ਅੰਮ੍ਰਿਤਪਾਲ ਸਿੰਘ ਨੇ ਬਿਆਨ ਕੋਈ ਨਹੀਂ ਦਿੱਤਾ ਮਜੀਠੀਆ ਦੇ ਉਲਟ।